ਸਾਡੀ ਅਗਲੀ ਸਰਕਾਰ ਬਣੇ। ਬਿਲਕੁਲ। ਜਿਹੜਾ ਪੰਜਾਬ ਲਈ ਖੜੂਗਾ, ਔਰ ਪੰਜਾਬ ਲਈ ਹੁਣ ਤੱਕ ਕੌਣ ਖੜਦਾ ਰਿਹਾ, ਤੁਹਾਨੂੰ ਪਤਾ ਹੈ। ਕੌਣ ਖੜਦਾ ਰਿਹਾ ਪੰਜਾਬ ਲਈ? ਖਾਲਸਾ। ਬਸ ਉਸੇ ਖਾਲਸੇ ਦੀ ਸਰਕਾਰ ਹੋਣੀ ਚਾਹੀਦੀ ਹੈ। ਔਰ ਮੈਂ ਤੁਹਾਨੂੰ ਇੱਕ ਹੋਰ ਦੱਸ ਦਿਆਂ, ਜਿਹੜਾ ਹੋਰ ਗੱਲ ਸੁਣੋ, ਖਾਲਸੇ ਦਾ ਮਤਲਬ ਕੀ ਹੈ? ਖਾਲਸ, ਪਵਿੱਤਰ, ਸ਼ੁੱਧ ਬੰਦਾ, ਜਿਹੜਾ ਕਰਪਸ਼ਨ ਨਾ ਕਰੇ, ਇਨਸਾਫ ਦਾ ਸਾਥ ਦੇਵੇ, ਖਾਲਸਾ ਇਹਨੂੰ ਆਂਹਦੇ ਨੇ। ਔਰ ਇਸੇ ਖਾਲਸੇ ਦੀ ਰਾਜ ਕਰਨ ਦੀ ਗੱਲ ਹੈ। ਆ ਇੱਕ ਹੋਰ ਗੱਲ ਸੁਣ ਲਓ, ਮੈਨੂੰ ਇੱਕ ਇਨਫੋਰਮੇਸ਼ਨ ਮਿਲੀ ਹੈ, ਉੱਥੇ ਜਿਹੜੇ ਆਪਣੇ ਪੀਜੀ ਨੇ, ਜਿਹੜੇ ਪੇਇੰਗ ਗੈਸਟ ਨੇ ਆਪਣੇ ਪੰਜਾਬ ਵਾਲੇ, ਉਹਨਾਂ ਨੂੰ ਡੰਡੇ ਮਾਰੇ ਜਾ ਰਹੇ ਨੇ। ਇਹ ਹੈ ਸਰਕਾਰ ਪੰਜਾਬ ਦੀ।
ਉਹ ਚੱਕ ਤਾਂ ਸਾਰੇ ਲੈ, ਕੋਈ ਨਾ ਬਾਈ।
ਇਹ ਹੁਣ ਇਹ ਪੰਜਾਬ ਸਰਕਾਰ ਦੇ ਲੱਛਣ ਨੇ, ਤੁਸੀਂ ਇਹ ਆਪ ਵੇਖੋ। ਮੇਰੀ ਇੱਕ ਬੇਨਤੀ ਹੈ ਕਿ ਜਿਹੜੀ ਵੀ ਸਰਕਾਰ ਅਗਲੀ ਬਣੇ, ਜਿਹੜੀ ਵੀ ਸਰਕਾਰ ਅਗਲੀ ਬਣੇ, ਯਾਰ, ਇੱਕ ਮਿੰਟ ਗੱਲ ਕਰ ਲੈਣ ਦਿਓ।
ਗੱਲ ਸੁਣ ਲਓ।
ਜਿਹੜੀ ਵੀ ਸਰਕਾਰ ਅਗਲੀ ਬਣੇ, ਉਹ ਸਰਕਾਰ ਦਾ ਪੂਰਾ ਮੁੱਦਾ ਕਾਲੇ ਪਾਣੀ ਹੋਣਾ ਚਾਹੀਦਾ ਹੈ। ਜੇ ਕੋਈ ਸਰਕਾਰ ਕਾਲਾ ਪਾਣੀ ਬੰਦ ਨਹੀਂ ਕਰੂਗੀ, ਔਰ ਕਾਲੇ ਪਾਣੀ ਦਾ ਸ਼ੇਰਾ, ਇੱਕ ਗੱਲ ਸੁਣ ਲਿਓ ਜੇ, ਕੱਲੀ ਇਹਨਾਂ ਤਿੰਨ ਸੈਂਟਰਾਂ ਦੀ ਗੱਲ ਨਹੀਂ ਗੀ, ਪੰਜਾਬ ਦੀਆਂ ਕਿੰਨੀਆਂ ਫੈਕਟਰੀਆਂ ਨੇ ਜੋ ਰਿਵਰਸ ਬੋਰ ਕਰਕੇ ਥੱਲੇ ਪਾ ਰਹੀਆਂ ਨੇ। ਸਾਡੀ ਹੰਸਲਾ ਨਦੀ ਸੀ ਜਿਹੜੀ ਠੰਡੇ ਬੁਰਜ ਥੱਲੀ ਜਾਂਦੀ ਸੀ, ਉਹਨੂੰ ਨਾਲਾ ਬਣਾਤਾ। ਆਹ ਬੁੱਢਾ ਦਰਿਆ ਪਹਿਲੀ ਪਾਤਸ਼ਾਹੀ ਨੇ ਨਾਂ ਰੱਖਿਆ ਸੀ, ਇਹਨੂੰ ਨਾਲਾ ਬਣਾਤਾ। ਹੋਰ ਕਿੰਨੀਆਂ ਜਗ੍ਹਾ ਨੇ, ਉਹਨਾਂ ਨੂੰ ਜੋ ਇਹਨਾਂ ਨੇ ਨਾਲੇ ਬਣਾਤਾ ਹੈ, ਜਾਂ ਥਲੜਾ ਪਾਣੀ ਜੋ ਅੰਮ੍ਰਿਤ ਵਰਗਾ ਸੀ, ਉਹਨੂੰ ਇਹਨਾਂ ਨੇ ਜ਼ਹਿਰੀਲਾ ਕਰਤਾ ਹੈ। ਕੀ ਸਾਡੀ ਅਗਲੀ ਸਰਕਾਰ ਇਹਦਾ ਵਾਅਦਾ ਕਰੇ ਤੋਂ ਬਗੈਰ ਬਣਨੀ ਚਾਹੀਦੀ ਹੈ?
ਨਹੀਂ ਬਣਨੀ ਚਾਹੀਦੀ।
ਅਗਲੀ ਗੱਲ, ਇੱਕ ਹੋਰ ਗੱਲ ਸੁਣ ਲਓ। ਇਸੇ ਸਤਲੁਜ ਚੋਂ ਅੰਮ੍ਰਿਤ ਛਕਾ ਕੇ ਖਾਲਸਾ ਸਾਜਿਆ ਗਿਆ ਸੀ, ਜਿਹਨੇ ਇਸ ਇਲਾਕੇ ਦੀ, ਇਹਨਾਂ ਲੋਕਾਂ ਦੀ ਤਕਦੀਰ ਬਦਲਤੀ। ਅੱਜ ਉਸੇ ਸਤਲੁਜ ਨੂੰ ਗੰਦਾ ਕਰਤਾ ਹੈ। ਕੀ ਸਾਡੇ ਸਾਹਮਣੇ ਜਿੱਥੇ ਗੁਰਬਾਣੀ 'ਚ ਪਿਤਾ ਦਾ ਦਰਜਾ, ਇਹ ਗੰਦਾ ਕਰਨਗੇ ਤੇ ਅਸੀਂ ਗੰਦਾ ਹੋਣ ਦੇ ਦਿਆਂਗੇ? ਇਹ ਸਰਕਾਰ ਜਾਊਗੀ ਤੇ ਜਿਹੜੀ ਨਵੀਂ ਸਰਕਾਰ ਬਣੂਗੀ, ਉਹਦਾ ਮੇਨ ਮੁੱਦਾ, ਮੈਂ ਤਾਂ ਅੱਜ ਕਹਿੰਦਾ, ਇੱਥੇ ਖੜ੍ਹ ਕੇ ਕਹਿਣਾ, ਪੰਜਾਬੀਆਂ ਨੂੰ ਰਿਜ਼ਰਵੇਸ਼ਨ ਮਿਲਣੀ ਚਾਹੀਦੀ ਹੈ, ਪ੍ਰਵਾਸੀਆਂ ਨੂੰ ਇੱਥੇ ਕੋਈ ਪ੍ਰਾਪਰਟੀ ਖਰੀਦਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ।
ਕਾਨੂੰਨ ਹਿਮਾਚਲ ਚ ਬਣ ਚੁੱਕੇ ਨੇ। ਇਹ ਕਾਨੂੰਨ ਆ ਸਾਡਾ ਗਵਾਂਢੀ ਸੂਬਾ ਹੈ ਹਿਮਾਚਲ ਪ੍ਰਦੇਸ਼, ਜੇ ਉੱਥੇ ਬਣ ਸਕਦੇ ਨੇ ਤਾਂ ਸਾਡੇ ਕਿਉਂ ਨਹੀਂ? ਈਸਟਰਨ ਸਟੇਟ ਜਿੰਨੇ ਵੀ ਨੇ, ਇਹਨਾਂ ਸਾਰੇ ਸਟੇਟਾਂ 'ਚ ਉਹਨਾਂ ਦੇ ਫਿਰਕੇ ਨੂੰ, ਉਸ ਧਰਮ ਨੂੰ, ਉੱਥੋਂ ਦੇ ਖਿੱਤੇ ਦੇ ਲੋਕਾਂ ਨੂੰ ਸੰਭਾਲਿਆ ਜਾ ਰਿਹਾ ਹੈ, ਤਾਂ ਫਿਰ ਸਾਡੇ ਕਿਉਂ ਨਹੀਂ? ਸੋ ਇਹਦੇ ਲਈ ਇੱਕੋ ਚੀਜ਼ ਜ਼ਰੂਰੀ ਹੈ, ਤੁਸੀਂ ਸਾਰੇ ਇਹਨਾਂ ਕੈਮਰਿਆਂ ਦੇ ਰਾਹੀਂ ਮੈਂ ਬਾਕੀ ਪੰਜਾਬ ਵਾਲਿਆਂ ਨੂੰ ਕਹਿਣਾ ਕਿ ਹੁਣ ਆਪਾਂ ਹੱਕ ਤੇ ਸੱਚ ਦਾ ਸਾਥ ਦੇਣਾ ਹੈ। ਮੇਰੀ ਤੁਹਾਨੂੰ ਬੇਨਤੀ ਹੈ, ਇਹ ਛੋਟੀਆਂ ਛੋਟੀਆਂ ਲਾਗ ਡਾਟਾਂ 'ਚ ਆ ਕੇ ਆਪਾਂ ਸੱਚ ਦਾ ਤੇ ਹੱਕ ਦਾ ਸਾਥ ਨਹੀਂ ਛੱਡਣਾ, ਇਹ ਜ਼ਰੂਰੀ ਹੈ। ਔਰ ਮੈਂ ਇੱਕ ਹੋਰ ਗੱਲ ਕਹੂੰਗਾ ਕਿ ਜੇ ਪੰਜਾਬ ਨਾਲ ਕੋਈ ਨਹੀਂ ਖੜਦਾ ਤਾਂ ਪੰਜਾਬ ਉਹਦੇ ਨਾਲ ਨਹੀਂ ਖੜੂਗਾ।
ਬੋਲੇ ਸੋ ਨਿਹਾਲ।
ਹੁਣ ਆਪਾਂ, ਹਾਂਜੀ, ਹੁਣ ਆ ਲੱਖਾ ਗ੍ਰਿਫਤਾਰ ਕਰ ਲਿਆ ਗਿਆ, ਅੰਮ੍ਰਿਤਪਾਲ ਹੋਰਾਂ ਦੇ ਪਿਤਾ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਬਹੁਤ ਸਾਰੇ ਸਾਡੇ ਕਾਲੇ ਪਾਣੀ ਦੇ ਟੀਮ ਦੇ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹ ਸਾਡਾ ਗੁਨਾਹ ਕੀ ਸੀਗਾ? ਗੁਨਾਹ ਕੀ ਸੀ ਕਿ ਕਾਲੇ ਪਾਣੀ ਨੂੰ ਰੋਕੀਏ? ਆਹੀ ਗੱਲ। ਹੁਣ ਸ਼ੇਰਾ, ਮੈਨੂੰ ਇਹ ਦੱਸੋ, ਸਰਕਾਰਾਂ, ਮੇਰੀ ਗੱਲ ਸੁਣ।
ਗੱਲ ਸੁਣੋ, ਗੱਲ।
ਸਰਕਾਰਾਂ ਸਾਡੀ ਮਰਜ਼ੀ ਤੋਂ ਬਗੈਰ ਬਣ ਜਾਂਦੀਆਂ ਨੇ। ਉਦੋਂ ਸਾਨੂੰ ਕੀ ਹੋਇਆ? ਅਸੀਂ ਬੋਲਦੇ ਕਿਉਂ ਨਹੀਂ ਉਦੋਂ? ਉਦੋਂ ਅਸੀਂ ਹੱਕ ਤੇ ਸੱਚ ਦੀ ਗੱਲ ਕਿਉਂ ਨਹੀਂ ਕਰਦੇ? ਅੱਛਾ, ਇੱਕ ਅਗਲੀ ਗੱਲ ਸੁਣ ਲਓ, ਇਹ ਗੱਲਾਂ ਆਪਾਂ ਕਰਦਿਆਂ ਹੀ ਰਹਿਣਾ ਹੈ। ਹੁਣ ਆਪਾਂ ਕਾਲ ਦਿੱਤੀ ਸੀਗੀ ਤਾਜਪੁਰ ਰੋਡ ਦੀ, ਜਿੱਥੇ ਆਪਾਂ ਇਹਨਾਂ ਤਿੰਨ ਸੈਂਟਰਾਂ ਨੂੰ ਬੰਦ ਕਰਨ ਦੀ ਗੱਲ ਕੀਤੀ ਸੀ। ਆਪਾਂ ਤਾਜਪੁਰ ਜਾਵਾਂਗੇ। ਜੇ ਗੱਲ ਸੁਣ ਲਓ ਧਿਆਨ ਨਾਲ ਮੇਰੀ, ਇੱਕ ਗੱਲ ਧਿਆਨ ਨਾਲ ਸੁਣ ਲਿਓ ਜੇ, ਆਪਾਂ ਪੁਰਸਕੂਨ ਅਮਨੋ ਅਮਾਨ ਨਾਲ ਜਾਣਾ। ਮੇਰੀ ਗੱਲ ਸੁਣ ਲਾ ਸ਼ੇਰਾ, ਗੱਲ ਸੁਣ ਲਓ। ਆਪਾਂ ਜਾਵਾਂਗੇ, ਇਹਨਾਂ ਨੂੰ ਧੱਕਾਂਗੇ ਵੀ, ਪਰ ਇਹਨਾਂ ਤੇ ਕੋਈ ਡਾਂਗ ਲਾਠੀ ਆਪਾਂ ਨਹੀਂ ਮਾਰਨੀ। ਉਹਦੀ ਵਜ੍ਹਾ ਹੈ, ਸੁਣ ਲਿਓ, ਉਹਦੀ ਵਜ੍ਹਾ ਸੁਣ ਲਓ। ਇਹ ਚਾਹੁੰਦੇ ਨੇ ਕਿ ਇਹਨੂੰ ਲਾਅ ਐਂਡ ਆਰਡਰ ਦਾ ਮਸਲਾ ਬਣਾ ਦਿਓ। ਅਸੀਂ ਚਾਹੁੰਦੇ ਹਾਂ ਕਿ ਕਾਲੇ ਪਾਣੀਆਂ ਦਾ ਹੱਕ ਔਰ ਸੱਚ ਦਾ ਮਸਲਾ ਹੋਵੇ। ਜੇ ਪੰਜਾਬ ਦੇ ਲੋਕਾਂ ਨੂੰ ਕੈਂਸਰ ਹੋ ਰਿਹਾ ਹੈ, ਕਾਲਾ ਪੀਲੀਆ ਹੋ ਰਿਹਾ ਹੈ, ਕੀ ਉਹ ਰੁਕਣਾ ਨਹੀਂ ਚਾਹੀਦਾ? ਅਸੀਂ ਸਾਰੇ ਉਹ ਮੰਗ ਰਹੇ ਹਾਂ ਕਿ ਉਹ ਲੋਕ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ, ਇਸ ਪੰਜਾਬ ਦੇ ਪਾਣੀ ਨੂੰ ਗੰਦਾ ਕਰਨਾ ਚਾਹੁੰਦੇ ਆ। ਬਹਿ ਜਾ ਸ਼ੇਰਾ, ਬਹਿ ਜਾ। ਹੁਣ ਮੈਨੂੰ ਦੱਸੋ, ਆਹ ਆਰਡਰ ਨੇ, ਆਹ ਸਾਰੇ ਆਰਡਰ ਜਿਨ੍ਹਾਂ ਨੂੰ ਮੰਨਿਆ ਨਹੀਂ ਜਾ ਰਿਹਾ, ਤੇ ਜੇ ਇਹਨਾਂ ਨੂੰ ਮੰਨਿਆ ਨਹੀਂ ਜਾ ਰਿਹਾ, ਤਾਂ ਫਿਰ ਇਹਨਾਂ ਦਾ ਅਸੀਂ ਕਰਨਾ ਕੀ ਆ? ਮਾਰੇ ਚਲਾ। ਹੁਣ ਇੱਕ ਗੱਲ ਯਾਦ ਰੱਖੋ, ਆਪਾਂ ਸ਼ਾਂਤੀ ਨਾਲ, ਪੁਰਅਮਨ ਤਰੀਕੇ ਨਾਲ ਇੱਥੋਂ ਜਾਵਾਂਗੇ। ਜੇ ਸਾਨੂੰ ਰੋਕਦੇ ਆ, ਜੇ ਸਾਨੂੰ ਧੱਕੇ ਨਾਲ ਇਹ ਰੋਕਣਗੇ, ਆਪਾਂ ਗ੍ਰਿਫਤਾਰੀ ਦੇਵਾਂਗੇ। ਮਾਰਨ ਦੇ, ਕੋਈ ਗੱਲ ਨਹੀਂ। ਆਪਾਂ ਗੁਰੂ ਕੇ ਮੋਰਚੇ 'ਚ ਆਪਾਂ ਡਾਂਗਾਂ ਨਹੀਂ ਖਾਧੀਆਂ, ਜੈਤੋ ਦੇ ਮੋਰਚੇ 'ਚ ਨਹੀਂ ਖਾਧੀਆਂ, ਨਨਕਾਣਾ ਸਾਹਿਬ ਦੇ ਮੋਰਚੇ 'ਚ ਨਹੀਂ ਖਾਧੀਆਂ।
ਘੱਲੂਘਾਰੇ।
ਜਾਂ ਡਾਂਗਾਂ।
ਐਡੇ ਐਡੇ ਘੱਲੂਘਾਰੇ ਹੋ ਗਏ ਜੀ ਆਪਣੇ।
ਸਹਿ ਨਹੀਂ ਸਕਦੇ। ਘੱਲੂਘਾਰਿਆਂ ਚੋਂ ਨਿਕਲੀ ਕੌਮ ਹੈ। ਮਾਰ ਦਿਓ ਡਾਂਗਾਂ ਇਹਨਾਂ ਨੂੰ। ਔਰ ਮੈਂ ਇੱਕ ਗੱਲ ਹੋਰ, ਇੱਕ ਗੱਲ ਹੋਰ, ਆਹ ਪੁਲਿਸ ਵਾਲਿਆਂ ਦੇ ਬੱਚੇ ਪਾਣੀ ਨਹੀਂ ਪੀਂਦੇ। ਹੁਣ ਸ਼ਾਂਤੀ ਨਾਲ ਮੈਂ ਤੁਹਾਡੇ ਨਾਲ ਅੱਗੇ ਲੱਗਦਾ, ਆਪਾਂ ਚੱਲਾਂਗੇ। ਜੇ ਗ੍ਰਿਫਤਾਰ ਕਰਦੇ ਤਾਂ ਇਹਨਾਂ ਨੂੰ ਕਰਨ ਦਿਓ।